ਡੈਡੀ, ਮੈਂ ਸਕੂਲ ਚੱਲਿਆ, ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ, ਮੈਂ ਫੀਸ ਭਰਨੀ ਹੈ।
ਪੁੱਤ, ਅੱਜ ਮੇਰੇ ਕੋਲੇ ਪੈਸੇ ਹੈ ਨਹੀਂਗੇ, ਤੂੰ ਕੱਲ ਨੂੰ ਲੈ ਜੀ। ਨਾਲੇ ਨਾ ਫਾਲਤੂ ਖਰਚਾ ਨਾ ਕਰਿਆ ਕਰ, ਪੈਸਿਆਂ ਦੀ ਬਹੁਤ ਤੰਗੀ ਚੱਲੀ ਜਾਂਦੀ ਆ।
ਡੈਡੀ, ਤੁਹਾਨੂੰ ਪਤਾ ਹੀ ਆ ਮੈਂ ਕਦੋਂ ਫालतू ਖਰਚਾ ਕਰਦਾ, ਨਾਲੇ ਸਕੂਲ ਦੀਆਂ ਕਾਪੀ ਕਿਤਾਬਾਂ ਲਈ ਖਰਚਾ ਹੋ ਹੀ ਜਾਂਦਾ।
ਪ੍ਰੀਤ ਪੁੱਤ, ਤੂੰ ਨਾ ਹੁਣ ਬਹੁਤ ਪੜ੍ਹ ਲਿਆ, ਤੂੰ ਨਾ ਇੱਕ ਕੰਮ ਕਰ, ਸਕੂਲ ਦਾ ਛੱਡ ਖਹਿੜਾ।
ਅੱਛਾ।
ਤੇ ਮੇਰੇ ਨਾਲ ਨਾ ਕੰਮਕਾਰ 'ਚ ਹੱਥ ਵਟਾਇਆ ਕਰ।
ਨਾ ਡੈਡੀ, ਐ ਨਾ ਕਰੋ, ਹਜੇ ਤਾਂ ਮੈਂ ਬਾਰ੍ਹਵੀਂ ਤੋਂ ਬਾਅਦ ਕਾਲਜ ਵੀ ਜਾਇਆ ਕਰੂੰਗਾ, ਪੜ੍ਹ ਲਿਖ ਕੇ ਮੈਂ ਵੱਡਾ ਅਫਸਰ ਬਣੂੰਗਾ।
ਤੂੰ ਮੇਰੀ ਨਾ ਗੱਲ ਮੰਨ, ਇਹ ਨੌਕਰੀ ਵਾਲੀਆਂ ਗੱਲਾਂ ਪੁੱਤ ਕਹਿਣ 'ਚ ਹੀ ਸੌਖੀਆਂ ਲੱਗਦੀਆਂ। ਤੂੰ ਛੱਡ ਖਹਿੜਾ ਸਕੂਲ ਦਾ ਤੇ ਤੂੰ ਮੇਰੇ ਨਾਲ ਦਿਹਾੜੀ ਦੱਪੇ ਤੇ ਜਾਇਆ ਕਰ ਮਜ਼ਦੂਰੀ ਤੇ।
ਡੈਡੀ, ਮੈਨੂੰ ਬਾਰਾਂ ਸਾਲ ਹੋ ਗਏ ਮਿਹਨਤ ਕਰਦੇ ਨੂੰ, ਤੁਸੀਂ ਦੇਖੀ ਜਾਇਓ ਇੱਕ ਨਾ ਇੱਕ ਦਿਨ ਮੈਂ ਜ਼ਰੂਰ ਕਾਮਯਾਬ ਹੋਊਂਗਾ।
<laughs> ਓਏ, ਇਹ ਤਾਂ ਤੂੰ ਫਿਲਮਾਂ ਵਾਲੇ ਡਾਇਲੌਗ ਮਾਰਨ ਲੱਗ ਗਿਆ, ਇੰਨੀਆਂ ਹੀ ਬਹੁਤ ਆ। ਨਾਲੇ ਮੇਰੇ ਨਾਲ ਤਾਂ ਤੂੰ ਦੋ ਗੁਣਾਂ ਜ਼ਿਆਦਾ ਹੀ ਪੜ੍ਹ ਗਿਆ।
ਉਹ ਡੈਡੀ, ਤੁਸੀਂ ਵੀ ਹੌਸਲਾ ਰੱਖੋ ਤੇ ਤੁਸੀਂ ਮੈਨੂੰ ਵੀ ਹੌਸਲਾ ਦਿਓ, ਰੱਬ ਛੇਤੀ ਆਪਣੀ ਬਾਂਹ ਫੜੂਗਾ।
ਵੇਖ ਲਾ, ਮਰਜ਼ੀ ਆ ਤੇਰੀ ਪੁੱਤਰਾ।
ਚਲੋ ਦੋ ਡੈਡੀ ਪੈਸੇ, ਮੈਂ ਬਹੁਤ ਲੇਟ ਹੋਈ ਹਾਂ ਨਾ।
ਹਾਂ।
ਹਮ, ਠੀਕ ਹੈ, ਚੱਲਦਾ।
ਚਲ, ਖਿਆਲ ਰੱਖੀ ਆਪਣਾ।